हेलो गाइस, कैसे हो आप सब? I hope ਕਿ ਤੁਸੀਂ ਸਾਰੇ ਠੀਕ ਹੋਵੋਗੇ। ਤੋ ਗਾਇਸ, ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ YouTube channel ਤੇ, Fateh wars sandhu। ਤੋ ਗਾਇਸ, ਅੱਜ ਸੀ ਪੈਂਚਵੀਂ, ਅੱਜ ਆਪਾਂ ਚੱਲੇ ਸੀ ਪੈਂਚਵੀਂ ਦੇਖਣ। ਦੀਦੀ ਪਰਮਜੀਤ and Karamjit and me and my husband, ਆਪਾਂ ਸਾਰੇ ਚੱਲੇ ਸੀ ਬਸ ਪੈਂਚਵੀਂ ਦੇਖਣ। ਚਲੋ ਗਾਇਸ, ਤੁਹਾਨੂੰ ਮਿਲਾਉਂਦੇ ਆ ਬਾਕੀਆਂ ਨਾਲ। ਹੋ ਗਏ ਤਿਆਰ? ਚਲੋ ਫਿਰ ਚੱਲੀਏ, ਅੱਗੇ ਲੇਟ ਹੁੰਦੇ ਆ। ਚਲੋ।
ਚਲੋ, ਕਿੱਥੇ ਚੱਲੇ ਆ?
ਪੈਂਚਵੀਂ।
ਹਾਂ।
ਪੈਂਚਵੀਂ ਬਾਬੇ ਤੇ।
ਛੇਹਰਟੇ ਸਾਹਿਬ।
ਦੀਦੀ।
ਆ ਜਾ, ਆ ਗਈ ਮੈਂ, ਆ ਗਈ ਬਾਹਰ। ਚਲ।
ਚਲੋ ਫੜੋ ਫਿਰ, ਲੈ ਜਾਓ।
ਮੈਂ ਬਣਾਵਾਂ ਵਲੌਗ। ਇੱਕ ਤੇ ਸਾਡੀ ਆ ਮੈਡਮ ਘਰੋਂ ਕੱਢਣੀ ਬੜੀ ਔਖੀ।
ਆਹੋ, ਤੂੰ ਬਸ ਤੁਸੀਂ ਆਪਣੇ ਤੁੱਕਾ ਲਾਈ ਜਾਇਆ ਕਰੋ ਪੈਸੇ ਕਮਾਉਣ ਦਾ।
ਤੇ ਤੂੰ ਨਹੀਂ ਕਲਾਉਂਦੀ?
ਕਿੱਥੇ ਕਮਾਉਣੀ ਆ?
ਹਾਂ, ਭਰ ਲਿਆਈ ਪਰਸ ਸੱਸ। ਸੱਸ ਕੱਲ ਪੈਨਸ਼ਨ ਲਿਆਈ ਤੇ ਅੱਜ ਪਰਸ ਭਰ ਲਿਆਈ।
ਹੋਰ ਭੈਣੇ, ਸੱਸ ਵਿੱਚ ਮੇਰੀ ਹੋਈ ਨਾ।
ਤੇ ਅਸੀਂ ਕਦੋਂ ਆਨੇ ਲੋਕਾਂ ਦੀ, ਤੇਰੀ ਆ।
ਆਉਂਦੇ ਕੋਲ ਹੋਈ।
ਕਿਹਦੇ ਕੋਲ?
ਸੱਸੂ ਨੂੰ।
ਉਹ ਕਿੱਥੇ ਦਿੰਦੀ। ਚਲਾ ਚੱਲ ਕੇ ਛੇਤੀ ਆ। ਕੀ ਕਰਾਂ?
ਚਾਹ ਬਣਾ।
ਤਰੀ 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 ਆ, ਤਰੀ ਆ।
ਲਾ ਪਾ ਆ ਕਦਿਆ ਤੇ ਪਾਲਾ ਬੜਾ ਹੁੰਦਾ ਆ।
ਠੰਡ ਹੋ ਗਈ, ਮੀਂਹ ਮੂੰਹ ਪਿਆ ਕਿਤੇ।
ਚੱਪਲਾਂ ਕਿਹੜੀਆਂ ਪਾਈਆਂ?
ਹੁਣ ਚਲੋ ਰੁੱਤ ਤੇ ਨਹੀਂ ਆ।
ਇਹ ਬੜੇ ਚਿਰ ਦੀਆਂ, ਉਦੋਂ ਦੀਆਂ ਚੰਡੀਗੜ੍ਹੋਂ ਲਿਆਂਦੀਆਂ, ਉਦੋਂ ਦੀਆਂ ਹੀ। ਮੈਂ ਇਹ 700 ਦੀਆਂ।
ਹਾਂ।
ਬਾਟਾ ਵਾਲਿਆਂ ਤੋਂ ਲਿਆਂਦੀਆਂ ਸੀ। ਉੱਤੇ ਰੇਟ ਵੀ ਲਿਖਿਆ, ਰੇਟ ਲਿਖਿਆ ਈ।
ਆ ਉੱਤੇ ਉਹੀ ਚੀਜ਼ ਹੁੰਦੀ ਪਤਾ ਤੇ ਲੱਗਦਾ ਹੀ ਆ ਵੀ ਹੌਲੀ ਆ।
ਚੱਲ ਹੁਣ ਟਸ਼ਨ ਪਸ਼ਨ ਕਰੀ ਜਾਏਂਗੀ ਕਿ ਤੂੰ ਹੋਏਂਗੀ ਵੀ ਤਿਆਰ ਆ? ਚੁੰਨੀ ਆ, ਹੁਣ ਅੰਦਰ ਕੀ ਲੈਣ ਚੱਲੀ? ਵੇਖਿਆ ਆ ਹੀ ਆ ਨਹੀਂ ਹਿੱਲਦੀ ਇਹਦੀ ਅੰਦਰ ਕਦੀ ਬਾਹਰ। ਇਹ ਵੀ ਇਹਦੀ ਗੰਦੀ ਤੋਂ ਇਹਦੀ ਚ ਤਿਆਰੀ ਆ, ਕਦੀ ਅੰਦਰ ਕਦੀ ਬਾਹਰ। ਇਹ ਤਾਂ ਪਖੰਡ ਕਰਦੀ।
ਹੋਏ ਨਹੀਂ ਤਿਆਰ?
ਹੋ ਗਈ ਆ।
ਹਾਂ, ਦੱਸ।
ਕੀ?
ਕੀ ਪਾਇਆ? ਸੂਟ ਕਿਹੜਾ ਪਾਇਆ, ਮੈਨੂੰ ਪਤਾ ਤਾਂ ਲੱਗੇ।
ਆਵੇ ਮੇਰੀ ਪਾ ਲਈ ਇਹਨੇ।
ਆਹ ਮੈਨੂੰ ਤੇਰਾ ਸੂਟ ਬਹੁਤ ਪਸੰਦ।
ਕਿਹੜੇ ਕੰਮ ਨਹੀਂ ਹੈ।
ਆਹ ਤੇਰਾ ਸੂਟ ਮੈਨੂੰ ਬੜਾ ਪਸੰਦ। ਸੱਚੀ।
ਸਿੱਧਾ ਨਹੀਂ ਆਂਦੀ ਕਿ ਪੁਰਾਣਾ।
ਨਹੀਂ ਬੇਬੇ, ਸੂਟ ਸੋਹਣਾ ਲੱਗਦਾ ਲਾਈਟ ਜਿਹਾ। ਨਹੀਂ ਨਹੀਂ, ਤੁਸੀਂ ਚਲਾਓ, ਮੈਂ ਆਪਣੇ ਘਰ ਵਾਲੇ ਦੇ ਪਿੱਛੇ ਬੈਠੀ ਹਾਂ।
ਨਹੀਂ, ਮੈਂ ਬਹਿ ਜਾਵਾਂ ਆਪਣੇ ਭਰਾ ਨਾਲ, ਤੂੰ ਚਲਾ।
ਨਹੀਂ, ਤੇਰੇ ਘਰ ਵਾਲੇ ਨਾਲ ਜਿਹੜੀ ਮੈਂ
ਇਹ ਮੰਜਾ ਪਰੇ ਕਰ।
ਨਹੀਂ, ਇਹਨੂੰ ਮੈਂ ਕੱਢਦੀ ਨਾ।
ਆਪੇ ਆਖਣ ਡਈ ਉਦੋਂ ਦੀ ਕੱਢ।
ਹੈਂ ਦੀਦੀ?
ਹਾਂ।
ਕਾਟਨ ਦੀ ਚੁੰਨੀ ਲੈ ਲਓ, ਉਹਨੂੰ ਕਹਿਣ ਤੇ ਗਰਮੀ ਬੜੀ ਬਾਹਰ।
ਮੂੰਹ ਕਾਲਾ ਹੋ ਜਾਊਗਾ।
ਨਹੀਂ, ਉਹਨਾਂ ਨੂੰ ਮੈਂ ਕਹਿਣ ਲੈ ਲਓ ਕਾਟਨ।
ਕਾਲੇ ਦਾ ਕੀ ਕਾਲਾ?
ਮੈਂ
ਨਹੀਂ ਬੇਬੇ, ਸੇਕ ਬੜਾ ਪੈਂਦਾ, ਸੇਕ ਬੜਾ ਪੈਂਦਾ ਹੈ।
ਜਾ ਇੱਥੋਂ ਦੇ ਦੇ। ਤੇਰੇ ਕੋਲ ਵਾਧੂ ਆ।
ਚਲਾਉਣੀ ਕਿਹਨੇ, ਡਰਾਈਵਰ ਕਿਹਨੇ ਬਣਨਾ?
ਇਹੀ ਬਣੂਗੀ ਜਿਹਦੀ ਐਕਟਿਵਾ ਫੜ ਲਈ।
ਉੱਥੇ ਮੈਨੂੰ ਦੇ।
ਆ ਮੇਰਾ ਵੀ ਆ ਗਿਆ ਜੀ।
ਕਾਟਨ ਦੀ ਆ, ਮੈਂ ਤੇ ਵੈਸੇ ਲੈ ਲਈ।
ਉਹ ਜਾਂਦੀ ਗਈ।
ਜਾਲੀ ਤੇ ਲੈ ਆਓ।
ਹੋਟਲ ਨਹੀਂ ਆਂਦੀ, ਇਹਨੂੰ ਹੋਟਲ ਦੀ ਖਾਣੀ ਹੈ। ਮੇਰੀ ਵੀ ਪਵਾ ਲਿਓ।
ਪੀ ਲੈ, ਪੀ ਲੈ, ਪੀ ਲੈ ਰੱਜ ਕੇ। ਚੌਂਕੜੀ ਨਹੀਂ ਵੱਜਦੀ ਮੇਰੇ ਕੋਲ।
ਹੁਣ ਇਹ ਬੁੱਢੀ ਹੋ ਗਈ।
ਨਹੀਂ, ਇਹ ਪਤਾ ਨਹੀਂ ਕੀ ਚੱਕਰ ਹੈ, ਚੌਂਕੜੀ ਨਹੀਂ ਵੱਜਦੀ। ਵੀ ਬਣਾ ਸਕਦੀ ਏ।
ਇਹ ਜੋੜੀ ਦੀ ਬਣਾ ਇਹ।
ਆਵੇ ਜਾਂਦੀ ਬੁਲਟ ਵਾਲੀ, ਫੂਕ ਮਾਰਿਆ ਉੱਡ ਜਾਣਾ ਨਾ। ਆਵੇ ਜਾਂਦੇ।
ਫੂਕ ਮਾਰਿਆ।
ਅਸੀਂ ਤਾਂ ਹੀ ਮਗਰ ਮਗਰ ਜਾਂਦੀਆਂ, ਧਿਆਨ ਰੱਖਣ ਡਈਆਂ।
ਆਦਾ ਪੁੱਤ ਪਹਿਲਾਂ ਘਰੇ ਚਾਰ ਜੂਸ ਦੇਖ ਲਓ। ਵੇਖ ਲਾ ਪੰਮੋ, ਬਾਬਾ ਵਿਚਾਰਾ ਆਂਦਾ ਈ।
ਸਹੀ ਗੱਲ ਆਂਦਾ ਬਾਬਾ ਨੇ। ਮੈਂ ਬਾਬੇ ਨੂੰ ਆਖਣ ਲੱਗੀ ਹਾਂ, ਮੈਂ ਤੇ ਲਿਆਉਂਦੀ ਨਹੀਂ, ਬਾਬਾ ਆ ਲਿਆਉਂਦੀਆਂ ਆਂਦੀਆਂ ਲੈ ਕੇ ਆ।
ਆਹੋ, ਸਾਡਾ ਨਾਂ ਲਾ ਦੇ ਹੁਣ।
ਤੇ ਤੂੰ ਹੀ ਆਖੀ ਜਾ ਕੱਢ ਕੇ ਲਿਆ, ਮੈਂ ਤੈਨੂੰ ਆਖਿਆ ਮੈਂ ਤਾਂ ਨਹੀਂ ਕੱਢੀ ਜਾਣੀ। ਜੇ ਮੈਂ ਤੁਰ ਕੇ ਲਿਆਉਣਾ ਪੈਂਦੀ ਕਾਪੀ ਵੇਖੀ। ਸਾਡਾ ਬਿਜ਼ਨਸ ਵੀ ਵਿੱਚ ਹੀ ਆ।
ਆਪਾਂ ਸਟਿਚਿੰਗ ਦਾ ਕੰਮ ਸ਼ੁਰੂ ਕਰ ਦਿੱਤਾ ਵਾ, ਆਪਾਂ ਲੈਸ ਲੈਣ ਆਏ ਆ।
ਬਸ ਇਹ ਰਹਿ ਗਿਆ ਸੀ, ਬਾਕੀ ਤੇ ਸਭ
ਮਾੜਾ ਵਾ ਪਰ ਸੀ
ਸਾਰੇ ਹੀ ਹੋ ਗਏ ਆ।
ਸੂਟ ਸੇ।
ਮੈਂ ਕਿਹਾ ਵੀ ਇਹ ਵੀ ਪੂਰੀਆਂ ਪਾਉਣੀਆਂ ਨਾ।
ਹੋਰ ਬਾਬਾ ਸੁਣੂਗਾ ਹੀ ਤਾਂ ਐਡੀ ਤੇ ਨਹੀਂ ਗੱਲ।
ਮੇਲ ਸਿੱਖੀਆਂ ਕਰੀ ਨਾ, ਫੇਰ ਪਤਾ ਲੱਗੂ ਇਦਾਂ ਮੈਨੂੰ ਕੀ ਪਤਾ ਸ਼ੁਰੂ ਕੀਤਾ ਕਿ ਨਹੀਂ। ਹੁਣ ਇਹ ਲਵਾ ਲੈਣੀ, ਲਵਾ ਕੇ ਸੂਟ ਇੱਕੋ ਹੀ ਲੇਸਾਂ ਆਪਾਂ 20 ਲਵਾ ਲੈਣੀਆਂ।
ਹਾਂ, ਵਾਰੀ ਵਾਰੀ ਕਿਸੇ ਨੂੰ ਕੀ ਪਤਾ ਲੱਗਣ ਦਿਆ।
ਸਹੀ ਗੱਲ ਆ, ਦੁਪੱਟਾ ਵੱਖਰਾ ਮਹਿਰੂਨ ਲਵਾ ਲਾਂਗੇ। ਇਹ ਕਿੱਡੇ ਵਧੀਆ।
ਇਹ ਟਾਈਮ ਬੜਾ ਲਾ ਦਿੰਦੇ ਬਣਾਉਣ ਨੂੰ।
ਜਿਹੜੀ ਮਰਜ਼ੀ ਟਾਈਪ ਦੀ ਲੈਸ ਲੈ ਲਾ, ਇਹ ਤਾਂ ਦੀਦੀ ਮਿਲ ਜੂ ਤੈਨੂੰ।
ਹੂੰ।
ਜਿੱਦਾਂ ਦੀ ਮਰਜ਼ੀ ਲੈਸ ਲੈ ਲਾ, ਮਿਲ ਜੂ।
ਇਹ ਤੇ ਜਿਹੜਾ ਕਰ ਹੀ ਚੁੱਕ ਕੇ ਲੈ ਜਾ।
ਉਹਨਾਂ ਨੇ
ਦੇਣੀਆਂ ਤੇ ਨਾ ਪੈਸੇ ਇਹਨਾਂ ਤੋਂ ਚੁੱਕਣੀਆਂ ਫ੍ਰੀ ਆ।
ਪਾ ਲਾ ਬੈਗ 'ਚ, ਆਵੇ ਪਈ ਲੈਸ ਲੱਗ ਗਈ।
ਸੁਣ ਲਾ ਇਹਦੀ ਗੱਲ। ਕੋਈ ਨੀ, ਪੈਸੇ ਦੇਣੀ ਆ ਚੁੱਕਣੇ।
ਇਹਨੇ ਕਾਲਾ ਸੂਟ ਸੀਤਾ, ਲੈਸ ਲਾ ਕੇ ਵੇਖੀ, ਬੜਾ ਸੋਹਣਾ। ਇੱਕ ਇੱਥੇ ਵੀ ਲਾਈ ਸਲਵਾਰ।
ਕਿਹੋ ਜਿਹੀ ਲੈਸ ਲਾਈ? ਇੱਕ ਮੇਰੀ ਵੀ ਲੈ ਲਓ।
ਜਿਹੜੇ ਇੱਥੇ ਬਟਨ ਲਾ ਆ, ਏਦਾਂ ਬਟਨ ਲਾ ਲੇਗੀ ਏਦਾਂ?
ਤੁਸੀਂ ਕਿੱਥੇ ਲਾਣੇ?
ਮੈਂ ਵੀ ਸੂਟ ਤੇ ਲਾ ਲੈ ਲੂੰ, ਸੂਟ ਬਾਅਦ ਚ ਲੈ ਲੂੰਗੀ, ਲੈਸ ਪਹਿਲਾਂ ਲੈ ਲੂੰ।
ਏਦਾਂ ਚ ਉਹਨਾਂ ਨੂੰ ਕਹੋ ਵਿਖਾ ਦੋ ਮਲਟੀ ਸ਼ੇਡ ਉੱਪਰ ਰੱਖ ਕੇ ਲਾਉਣ ਵਾਲੀ।
ਐਡੀ ਕੁ ਵੀ 400 ਵਾਲੀ ਉੱਪਰ ਰੱਖ ਕੇ ਲਗਾਉਣ ਵਾਲੀ।
ਆਹ ਕਰਮਜੀਤ ਕਿੱਡੀ ਵਧੀਆ ਆ ਬਲਬ ਜਿਹਾ ਜਗਨ ਦਾ ਜਿਹੜਾ ਮਲਟੀ ਸ਼ੇਡ।
ਕਿਹੜੀ? ਆ?
ਹਾਂ, ਪਲੇਨ ਸੂਟ ਲਿਆ ਹੋਵੇ, ਬੜੀ ਸੋਹਣਾ ਕੱਪੜਾ ਹੈ ਨਾ, ਆਉਣ ਜਾਣ ਵਾਸਤੇ ਮਲਟੀ ਦੁਪੱਟਾ ਲਿਆ ਹੋਵੇ।
ਹੋਰ ਚਾਹ ਚੂਹ ਵੀ ਧਰਨੀ ਜਾ ਕੇ।
ਹੁਣ ਮੇਰੇ ਨਿਆਣੇ ਨਹੀਂ ਆਉਣੇ।
ਮੈਂ ਸੂਟ ਸਟਿਚ ਕਰਦੀ ਪਈ ਸੀ, ਦੱਸਿਓ ਲੈਸ ਕਿੱਦਾਂ ਦੀ ਲੱਗੀ ਏ। ਗਲੇ ਨੂੰ ਲਗਾਈ ਏ ਤੇ ਹੁਣ ਮੈਂ ਘੇਰੇ ਨੂੰ ਤੇ ਚਾਕਾਂ ਨੂੰ ਵੀ ਲਗਾਉਂਗੀ ਇਦਾਂ ਦੀ ਸੇਮ, ਫਿਰ ਤੁਹਾਨੂੰ ਤਿਆਰ ਕਰਕੇ ਸੂਟ ਦਿਖਾਵਾਂਗੀ। ਆਲੂ ਬਤਾਊਂ। ਮੰਜੀ ਕਿੱਥੇ ਡਾਈਏ ਮੰਜੀ? ਉਹਦਾ ਸਬਜੀ, ਫਿਰ ਜਾਵਾਂਗੇ ਉਧਰ ਪੰਮੋ ਵੱਲ।
ਕਿੱਲੋ ਕਿੱਦਾਂ ਕਿੱਲੋ?
40 ਰੁਪਏ ਕਿਲੋ ਆਂਦਾ ਸੀ।
ਆ ਕਿੱਲੋ, ਆ ਕਿੱਲੋ ਨਹੀਂ ਗਾ, ਇਹ ਅੱਧਾ ਕਿੱਲੋ ਆ।
40 ਅੱਧਾ ਕਿਲੋ ਨਾ। ਮੈਂ ਕਿਹਾ 40 ਰੁਪਏ ਕਿਲੋ ਪਾ ਦੇ ਤੇ ਪਤਾ ਨਹੀਂ ਕੀ ਕਰਤਾ ਈ ਉਹਨੇ।
ਇਹ ਅੱਧਾ ਕਿੱਲੋ, ਕਿੱਲੋ ਨਹੀਂ ਲੱਗਦਾ।
ਮੈਨੂੰ ਅੱਗੇ ਲੱਗਣ ਦਿਆ ਵੀ ਬਤਾਊਂ ਥੋੜੇ ਪਾਏ।
ਹਾਂ,
ਪਤਾ ਨਹੀਂ ਆਪਣੇ ਵਾਲੇ ਦਾ ਮੈਂ ਪੁੱਛਿਆ ਰੇਟ ਤੇ ਕਹਿੰਦਾ 40 ਰੁਪਏ ਤੇ ਮੈਂ ਕਿਹਾ ਪਾ ਦੇ 40 ਰੁਪਏ।
ਇਹ ਆਪਣਾ ਰਾਤ ਰਾਤ ਹੀ ਸਰਨਾ, ਸਵੇਰੇ ਫੇਰ ਪੰਗਾ। ਦਾਲ ਅੱਗੇ ਜਿਹੜਾ ਕੱਲ ਖਾਧੀ।
ਸਵੇਰੇ ਫੇਰ ਪੰਗਾ। ਸਵੇਰੇ ਚੌਲਾਂ ਦੀ ਸਬਜ਼ੀ ਬਣਾ ਲਾਂਗੇ। ਚੌਲਾਂ ਦੀ ਸਬਜ਼ੀ ਬੜੀ ਸਵਾਦ।
ਗੁਰਪ੍ਰੀਤ ਜੋਗੀ ਵੱਧ ਜਾਵੇ ਨਾ ਤੇ ਆਪਾਂ ਤੇ ਚੱਲ ਚੌਲਾਂ ਦੀ ਖਾ ਲੈਣੀ।
ਆਪਣੀ ਦਾਲ ਅੱਗੇ ਵੀ ਪਈ।
ਉਹ ਤਾਂ ਦਾਲ ਥੱਲੇ ਲੱਗ ਗਈ, ਖਾਧੀ ਨੀ ਕਿਸੇ ਨੇ, ਦਾਲ ਹੀ ਲੱਥ ਗਈ।
ਟੇਸਟ ਨਹੀਂ ਬਣੀ। ਸਮੈਲ ਜੀ ਹੁੰਦੀ। ਮੈਂ ਕਰਾਂ ਫਿਰ ਸੂਟ ਆਪਣਾ ਸਟਿਚ?
ਬਣਾ ਲੈਣੀ ਹੁਣ ਸਬਜ਼ੀ, ਨਾਲੇ ਮੈਂ ਕੱਪੜੇ ਧੋ ਲੈਣੇ।
ਸਬਜ਼ੀ ਧਰਤੀ?
ਸਬਜ਼ੀ ਧਰੀ ਗਈ ਹੈ, ਦਲੀਆ ਵੀ ਧਰਿਆ ਗਿਆ। ਹੁਣ ਰਿੜਕ ਲਈ। ਮਾਮੀ ਕਿੰਨੇ ਦਿਨਾਂ ਦੀ ਮੁੱਕੀ ਹੈ ਤੇ ਮੈਂ ਕਿਹਾ ਮਾਮੀ ਕਿੰਨੇ ਦਿਨਾਂ ਦੀ ਮੁੱਕੀ ਹੈ ਤੇ ਰਿੜਕਣ ਵਾਲਾ ਆਇਆ, ਮੈਂ ਕਿਹਾ ਰਿੜਕ ਲੈਂਦੀ।
ਮੰਮੀ ਨੂੰ ਕਿੱਦਾਂ ਫੋਨ ਆਉਂਦਾ?
ਮੰਮੀ ਆ ਗਈ। ਸੂਟ ਕਿੰਨਾ ਕੁ ਰਹਿ ਗਿਆ?
ਸੂਟ ਤਾਂ ਥੋੜਾ ਹੀ ਰਹਿ ਗਿਆ, ਮੋਢੇ ਜੋੜਨ ਵਾਲੇ ਤੇ ਬਸ ਫਰੰਟ ਸਾਈਡ ਤੇ ਲੈਸ ਲਾਉਣੀ, ਬਸ ਇੰਨਾ ਹੀ ਰਹਿ ਗਿਆ। ਬਾਕੀ ਤਾਂ ਸਾਰਾ ਕੁਝ ਹੋ ਗਿਆ। ਚਲੋ ਫਿਰ।
ਕੀ ਗੱਲ, ਕੀ ਕਰਨ ਡਈ?
ਸਿਆਪਾ ਸਾਗ ਦਾ।
ਲੈ, ਨਾਲੇ ਤਾਂ ਤੂੰ ਸਾਗ ਬਿਨਾ ਬਾਜਦੀ, ਨਾਲੇ ਤੂੰ ਸਿਆਪਾ ਦੱਸਦੀ। ਇਹ ਨਹੀਂ ਨਹੀਂ, ਟੈਨਸ਼ਨ ਨਾ ਲੈ, ਬਣ ਜਾਣਾ ਵਾ। ਇਹ ਕੂਕਰ 'ਚ ਤਾਂ ਝੱਟ ਬਣ ਜਾਂਦਾ, ਕੂਲਾ ਜਿਹਾ ਤਾਂ ਹੈਗਾ।
ਹਾਂ।
ਇਹ ਇੰਨਾ ਕੁ ਸਾਡਾ ਸੀ ਉਦਣ, ਦੋ ਡੰਗ ਵਧੀਆ ਹੋ ਗਏ।
ਹੋ ਗਿਆ ਹੁਣ ਫੇਰ। ਮੈਂ ਪਾ ਦੇ ਪੱਠਿਆਂ ਦੀ ਤੋੜ ਦਾ ਦਿੰਦਾ ਤੇ ਉਹਨਾਂ ਆਖਣਾ ਪੱਠੇ ਨਹੀਂ ਦੇ।
ਪਾਲਕ ਦੀ ਆ, ਸਾਗ ਤੇ ਸਾਡੇ ਉਹ ਪੱਠਿਆਂ 'ਚ ਹੈਗਾ ਵਾ।
ਲੂਣ ਕਿੰਨਾ ਕੁ ਪਾਵਾਂ ਇਹਦੇ 'ਚ?
1.5 ਚਮਚਾ। ਇਹ ਤੋਂ ਜ਼ਿਆਦਾ, ਹਾਂ, 1.5 ਚਮਚੇ ਤੋਂ ਜ਼ਿਆਦਾ ਨਾ ਪਾਵੀਂ। ਇਹ ਉਹ ਇੰਨਾ ਹੀ ਸਾਡਾ ਸੀ ਉਦਣ।
ਅੱਛਾ। ਲੱਗ ਗਿਆ, ਕਮਲਾ ਹੋ ਗਿਆ, ਪਤਲਾ ਜਿਹਾ ਬਣਦਾ ਹੈ?
ਇਹ ਬੰਨੇ ਪਤਲਾ ਜਿਹਾ ਬਣਨਾ ਵਾ, ਜਦੋਂ ਪਾਣੀ ਜਿਹਾ ਰਹਿ ਜੂਗਾ ਨਾ ਥੋੜਾ ਥੋੜਾ, ਉਹਦੇ ਨੂੰ ਘੋਟ ਦੇਈਂ, ਘੋਟਿਆਂ ਨੇ ਸੈੱਟ ਹੋ ਜਾਣਾ। ਤੁਹਾਡਾ ਕੂਕਰ ਹੀ ਗੱਟੂ ਜਿਹਾ ਵਾ।
ਬਣ ਜੂ ਇਹਦੇ ਚ, ਆ ਜੂ ਕੂਕਰ?
ਆ ਜਾਣਾ ਏ, ਮਾਸਾ ਕੁ ਹੋ ਜਾਣਾ ਏ।
ਸੀਟੀ ਵੱਜ ਜਾਂਦੀ ਹੈ?
ਹਾਂ।
ਕੀ ਕਰਦੀ ਗੋਪੀ?
ਸੂਟ।
ਬਸ ਤੁਸੀਂ ਹੁਣ ਟਿਚ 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 ਇਹੀ ਲੱਗੀਆਂ ਰਿਹਾ ਕਰੋ ਸੂਟ ਹੀ।
ਤੇ ਕਮਲਗੇ ਜੀ, ਹੁਣ ਸੀਨੇ ਨਹੀਂ ਆ।
ਵੇਖ ਬੁੱਧੇ ਨੇ ਕਿਹੜੇ ਬਟਨ ਉੱਤੇ ਕਿਹੜੇ ਲਾਏ ਆ।
ਇਹ ਉਹ ਜਿਹੜੇ ਪਿੰਡ ਵਾਲੀਆਂ ਉਹਨਾਂ।
ਨਹੀਂ, ਉਹਨਾਂ ਦੇ ਨਾਸਾਂ 'ਚ ਫੇਕਿਆ ਵੀ ਆਹ ਰੰਗ ਕਿਹੜਾ ਲਾਇਆ ਬਟਨ।
ਆਹੋ, ਆ ਵੇਖ ਲਾ।
ਹੈਂ? ਪਿੰਕ ਹੈ ਨਹੀਂ ਤੇ ਇਹਨਾਂ ਨੂੰ ਠੋਕਤਾ ਵੇ ਕੱਦੂ ਰੰਗੇ, ਕਿੱਡੀ ਭੈੜੀ ਡੰਡ ਲਾਈ ਇਹਨਾਂ। ਸਵਾਈ 20 ਰੁਪਏ ਘੱਟ ਦੇ ਕੇ ਆਈ।
ਸਵਾਈ ਤੇ ਲੈ ਲਈ ਆ, ਹੁਣ 500 ਬਣਾਈ ਬੈਠੀਆਂ ਵਾ।
ਕਿੰਨੀ ਲਈ ਇਹਦੀ?
ਇਹਦੀ 200।
ਹੈਂ?
300।
ਆਹੀ 300 ਦਾ ਸੂਟ ਤੇ 300 ਰੁਪਏ ਸਵਾਈ।
ਤੇ ਤਾਂ ਹੀ ਹੁਣ ਘਰੇ ਗੁਰਪ੍ਰੀਤ ਨੂੰ ਆਖਿਆ, ਤੂੰ ਸੀਆ ਕਰ, ਸਵਾਈ ਤੇ ਜਿੰਨੀ ਮਰਜ਼ੀ ਮੰਗੀ ਜਾਂਦੀਆਂ ਵਾ। ਆ ਕੀ ਮਾੜਾ, ਮੇਰਾ ਇੱਕ ਸੂਟ ਸੀਤਾ, ਦੋ ਆਪਣੇ, ਹੁਣ ਕੱਲ੍ਹ ਸਵੇਰੇ ਫੇਰ ਰੁਪਿੰਦਰ ਤੋਂ ਕਟਾ ਕੇ ਲਿਆਉਣੇ। ਹਾਂ, ਹੁਣ ਵੇ ਗੁਰਪ੍ਰੀਤ ਨੇ ਕਾਲਾ ਜਿਹਾ ਸੀਤਾ ਆਪਦਾ, ਐਡੀ ਸੋਹਣੀ ਫਿਟਿੰਗ ਆਈ ਤੇ ਕਿੰਨਾ ਸੋਹਣਾ ਸੂਟ ਸੀਤਾ ਉਹਨੇ ਆਪਣਾ। ਇੰਨੀਆਂ ਤਾਂ ਮੈਂ ਤੇਰੀਆਂ ਉਹ ਵੀ ਨੀ ਬਣਾਉਂਦੀਆਂ ਫਿਟਿੰਗ ਸੀਣ ਵਾਲੀਆਂ ਵੀ।
ਮੇਰਾ ਨਹੀਂ ਨਾ ਸੀਣਾ ਤੁਸੀਂ।
ਤੂੰ ਲਿਆ।
ਆਪਦੀ ਤਾਂ ਤੁਸੀਂ ਫਿਟਿੰਗ ਬਣਾਈ ਜਾਂਦੀਆਂ, ਉਹ ਤਾਂ ਮੈਨੂੰ ਆਖਣ ਲਿਆ ਸਵਾਈ।
ਤੂੰ ਵੀ
ਅਸੀਂ ਤੇ ਜਾਚ ਹੀ ਸਿੱਖਣੀ ਆ।
ਆ ਪਿੱਛੇ
ਲਿਆ ਦੇਣੀ ਸੂਟ ਓਦਾਂ ਹੀ।
ਹੌਲਾ ਜਿਹਾ ਲੈ ਨਾ, ਸਵਾ ਕੇ ਵੇਖ ਲੈ, ਇੱਕ ਦੋ 300 ਵਾਲਾ ਕਾਟਨ ਦਾ, ਹਨਾ। ਤਾਈ ਚੀਰਨ ਡਈ ਸਾਗ।
ਬਸ ਆ ਵੇਖ। ਚੀਰਿਆ ਚਲਿਆ ਗੰਢਾ ਨਾ ਖੜੋ।
ਅਸੀਂ ਕਰਦ ਨਾਲ ਹੀ ਚੀਰ ਲਿਆ ਸੀ ਉਦਣ।
ਹਾਂ?
ਕਰਦ ਨਾਲ ਹੀ। ਹਾਂ, ਕਰਦ ਨਾਲ ਚੀਰਿਆ ਸੀ ਦੋਵੇਂ ਵਾਰੀ।
ਅੱਛਾ।
ਬਹਿ ਕੇ ਮੈਂ ਕਰਦ ਨਾਲ ਝੱਟ ਚੀਰ ਲਿਆ, ਕੂਲਾ ਤਾਂ ਹੈਗਾ।
ਇਹਨੂੰ ਕਰਦ ਨਾਲ ਕਿੱਦਾਂ ਚੀਰਿਆ?
ਹਾਂ, ਲੈ, ਲੱਤਾਂ ਤਾਂਹ ਤੇ ਸਿਰ ਠਾਂਹ ਕਰਕੇ।
ਏਦਾਂ ਹੀ ਲੱਗਦਾ ਮੈਨੂੰ ਵੀ।
ਕੂਲਾ ਤਾਂ ਹੈਗਾ, ਕਰਦ ਨਾਲ ਝੱਟ ਚੀਰਿਆ ਜਾਂਦਾ ਏ।
ਤੇ ਗ੍ਰਾਈਂਡ ਹੀ ਕਰ ਲੈਣਾ ਸੀ। ਆਪਣੇ ਕੋਲ ਮਿਕਸੀਆਂ ਤੇ ਹੈਗੀਆਂ, ਕਿ ਸਾਡੀ ਲੈ ਜਾਣੀ, ਉਹਦੇ ਵਿੱਚ ਪਾਈ ਜਾਣਾ ਸੀ ਤੇ
ਸੀਟੀ ਮਰਾਉਣ ਦੀ ਵੀ ਲੋੜ ਨਹੀਂ, ਪਾ ਕੇ ਅੱਲਣ ਤੇ ਘੋਟ ਲੈਣਾ।
ਏਦਾਂ ਹੀ ਵਿੱਚ ਹੀ ਉਹਦੇ ਅੱਲਣ ਪਾ ਦੇਣਾ ਸੀ।
ਹਾਂ।
ਚਟਨੀ ਬਣ ਜਾਣੀ ਸਾਗ ਦੀ।
ਹਾਂ। ਚਲੇ ਤੇ ਜਾਈਦਾ, ਥੱਕ ਜਾਈਦਾ ਕਿਤੇ।
ਮੋਟਾ ਹੀ ਚੀਰਿਆ?
ਮੋਟਾ ਮੋਟਾ। ਇਹਨੇ ਘੁਲ ਜਾਣਾ ਵਾ, ਇਹ ਕੂਲਾ ਵਾ, ਇਧਰ ਕਿੰਨਾ ਕੂਲਾ ਸਾਗ ਆ। ਇਹਨੇ ਘੁਲ ਜਾਣਾ ਵਾ।
ਨਾ ਘੁਲਿਆ ਨਾ, ਤੇਰੇ ਗਾੜੀ ਕੁੱਕਰ ਸੁੱਟ ਜਾਣਾ।
ਮੇਰਾ ਵੀ ਉਦਣ ਐਡਾ ਸਾਗ ਸਵਾਦ ਬਣਿਆ, ਕਿਤੇ ਮਾਸਾ ਵੀ ਨਹੀਂ ਰਿਹਾ।
ਪਾਣੀ ਕਿੰਨਾ ਪਾਇਆ ਸੀ?
ਪਾਣੀ ਪਾ ਦੇ, ਕੌਲਾ ਕੁ ਪਾਣੀ ਪਾ ਦੇ, ਬਹੁਤ ਆ।
ਨਾ ਬਸ, ਨਹੀਂ ਤੇ ਉਬਲੂਗਾ।
ਹਾਂ।
ਮੇਰੀ ਕੁੜੀ ਵੀ ਪਤਾ ਨਹੀਂ ਕਿੱਥੇ ਹੀ ਹੁਣ ਤੋੜ ਕੇ ਲਿਆਈ ਆ।
ਹਾਂ ਨੀ, ਟਰੈਕਟਰ ਤੁਰਿਆ ਫਿਰਦਾ, ਕੁੜੀ ਕਿੱਥੇ ਆ?
ਕੁੜੀ ਇਹਦੇ ਕੋਲ ਹੀ ਆ। ਫੇਰ ਮੈਂ ਗਈ ਉਧਰ, ਪਹਿਲਾਂ ਆ ਕੇ ਭਾਂਡੇ ਸਬਜ਼ੀ ਵਾਲੇ, ਦੂਜੇ ਭਾਂਡੇ, ਚਾਹ ਵਾਲੇ ਭਾਂਡੇ ਜਿਹੜੀ ਬਣਾ ਕੇ ਉਹਨੇ ਚਾਹ, ਉਹ ਆ ਕੇ ਮਾਂਜ ਕੇ।
ਤੇ ਸਾਡੇ ਵੀ ਉਵੇਂ ਪਏ।
ਆਪਣੀ ਚਾਹ ਬਣਾਈ।
ਅਸੀਂ ਗੁਰਪ੍ਰੀਤ ਦੇ ਜਿਹੜੀ ਰੋਟੀ ਖਵਾ ਕੇ ਗਏ, ਭਾਂਡੇ ਪਏ ਉਵੇਂ ਪਏ ਸੀ।
ਫੇਰ ਬੰਦਿਆਂ ਦੀ ਚਾਹ ਆ ਗਈ।
ਹਾਂ।
ਆਪਣੀ ਬਣਾ ਕੇ ਪੀਤੀ, ਬੰਦਿਆਂ ਦਾ ਸੁਨੇਹਾ ਆ ਗਿਆ, ਬੰਦਿਆਂ ਦੀ ਬਣਾਈ।
ਹਾਂ।
ਭਾਂਡੇ ਮਾਂਜ ਕੇ ਫਿਰ ਕੁੜੀ ਦਾ ਸਿਰ ਵਾਹ ਕੇ, ਕੁੜੀ ਨੂੰ ਦੁੱਧ ਦੇ ਕੇ ਫਿਰ ਸਾਗ ਤੋੜਨ ਗਈ। ਨਾਲ ਕੁੜੀ ਆਖੇ ਮੈਂ ਵੀ ਜਾਣਾ, ਨਾਲ ਉਹਨੂੰ ਲੈ ਕੇ ਗਈ। ਸਾਗ ਤੋੜ ਕੇ।
ਕੰਮ ਇਹਦਾ ਅਸੀਂ ਵੀ ਆਉਂਦਿਆਂ ਸਾਰੇ ਨੇ ਪਹਿਲਾਂ ਗੁਰਪ੍ਰੀਤ ਨੇ ਚਾਹ ਧਰੀ ਆਉਂਦਿਆਂ ਹੀ, ਨਾਲ ਬੀਬੀ ਨੂੰ ਰੋਟੀ ਰਾਟੀ ਫੜਾਈ, ਨਿਆਣੇ ਵੀ ਭੁੱਖੂ ਭੁੱਖੂ ਕਰਨ ਡਏ ਵਿਚਾਰੇ।
ਵਰਦੀ ਧੋਣ ਵਾਲੀ ਆ।
ਇਹ ਉਦੋਂ ਦੀ ਅਸੀਂ ਵੀ ਆਟਾ ਗੁੰਨ ਲਾ, ਕਦੀ ਕੁਛ ਕਰ ਲਾ, ਜੇ ਮੇਰੇ ਕੱਪੜੇ ਰਹਿਣ ਦੇ ਧੋਣ ਵਾਲੇ।
ਮੇਰੀ ਆਪ ਕੁੜੀ ਦੀ ਵਰਦੀ।
ਥੋਮ ਥਾਮ ਤੇ ਭਾਵੇਂ ਪਾਵੀਂ ਨਾ ਇਹ ਚ।
ਨਾ ਨਾ, ਥੋਮ ਇਹ ਪਹਿਲਾਂ ਹੀ ਗਰਮ ਹੁੰਦਾ ਤੇ ਬਾਥੂ ਜਿਹੜਾ।
ਹਾਂ, ਬਾਥੂ ਤੇ ਇਹਨਾਂ ਦਾ ਬਹੁਤ ਏ।
ਬਾਥੂ ਤੇ ਪਤਾ ਪੰਡਾਂ ਨੇ ਪਾਵਾਂ ਤੇ ਵਿੱਚ।
ਪਾ ਦੇ, ਪਾ ਦੇ, ਪਾ ਦੇ ਇੱਕ
ਇਹ ਗਲ ਜਾਣ ਹੈ, ਹਿੱਲੀ ਤੇ ਨਹੀਂ ਗੀ ਤੂੰ? ਕੂਲਾ ਤੇ ਹੈਗਾ ਏ। ਹੱਥ 'ਚ ਤੇ ਉਹਦੀ ਮਿਚਕ ਨਿਕਲਦੀ ਜਾਂਦੀ ਏ।
ਇਸ ਤਰ੍ਹਾਂ ਦਾ ਹੀ ਹੁੰਦਾ।
ਸ਼ਾਇਦ ਨੂੰ ਲੱਗਣਾ ਹੀ ਨਾ ਬਾਅਦ ਚ।
ਗੰਢਾ ਗੁੰਡਾ ਵਾਹਵਾ ਪਾ ਲਈਂ ਨਾ, ਤੜਕਾ ਸਵਾਦ ਲਾ ਲਈਂ, ਅਸੀਂ ਗੰਢਾ
ਸਾਰੇ 5 ਕਿਲੋ ਗੰਢੇ ਇਹਦੇ ਚ ਲੱਦ ਦੇਨੀ ਆ।
ਚੜੇਲੇ ਕਰ ਗੰਢੇ ਅਦਰਕ ਨਾਲ ਸਵਾਦ ਬਣਦੇ ਉਹਦੇ ਨਾਲ।
ਨਾ, ਉਹ ਤੇ ਤਿੰਨ ਚਾਰ ਗੰਢੇ ਚੀਰ ਲੈਣੀ।
ਹਾਂ, ਇਹ ਗੰਢਿਆਂ ਤੇ ਤੜਕਾ ਤੇਲ ਵਾਹਵਾ ਪਾ ਕੇ ਫਿਰ ਤੜਕਾ ਲੱਗਦਾ।
ਹਿੱਲ ਗਈ ਆ। ਬਤਾਊਂ ਲਿਆਏ ਈ। ਹਾਂ, ਹੁਣੇ ਧਰ ਕੇ ਆਏ ਨੂੰ ਆਈ। ਤਾਈ ਵਿਚਾਰੀ ਡਈ ਚੀਰਨ, ਖੰਘ ਆ ਗਈ ਤਾਈ ਨੂੰ।
ਕੁੜੇ ਇਹਨਾਂ ਦੇ ਕਿੰਨੇ ਬਤਾਊਂ ਨੇ? ਆਹ ਸੁਖਬੀਰ ਦੇ।
ਨਹੀਂ, ਇਹ ਪੁਰਾਣੇ ਜਿਹੇ ਹੋਏ। ਆਟਾ ਵੀ ਗੁੰਨ੍ਹਣ ਲੱਗੀ।
ਕਿਉਂ ਸਾਡੇ ਤੂੰ ਗੁੰਨ ਕੇ ਆਈ?
ਮੈਂ ਥਾਲੀ 'ਚ ਫੇਰ ਤੜਕਾ ਚੀਰਦਾ। ਕੋਈ ਨਹੀਂ ਪੁੱਛਣਾ। ਦਸਾਂ ਆਂਦਾ ਤੇ ਉਹ ਆਓ ਤੇ ਧਰੀ ਚਾਹ ਦੁੱਧ ਥੋੜਾ ਨਾ।
ਹਾਂ।
ਹਾਂ। ਕਈ ਖਲਾਰਾ ਖਿਲਰਿਆ ਨਾ, ਕਦੇ ਕਦੇ ਇਕੱਠੇ ਹੋਣਾ।
ਪਤਾ ਕੀ ਕਿਉਂ ਧਰੀਦਾ? ਸਾਨੂੰ ਕੁਛ ਨਹੀਂ ਹੈਗਾ ਜੀ, ਹੁਣ ਤੇ ਸਬਜ਼ੀਆਂ ਖਾਣ ਨੂੰ ਜੀ ਨਹੀਂ ਕਰਦਾ। ਇਹਨਾਂ ਦਿਨਾਂ 'ਚ ਰੋਟੀ ਨਹੀਂ ਖਾਧੀ ਜਾਂਦੀ।
ਆਹ ਕੱਦੂ ਕੁੱਦੂ ਜਿਹੜੇ ਬਜ਼ਾਰੀ ਲਿਆਉਣੇ ਆ ਨਾ, ਮੈਂ ਇੱਕ ਹਿਸਾਬ ਲਾਇਆ ਵਾ, ਮੇਰੇ ਇੱਕ ਹਿਸਾਬ ਲਾਇਆ ਵੀ ਗਰਮੀ 'ਚ ਤੇ ਬੰਦਾ ਅੱਧਾ ਭੁੱਖਾ ਰਹਿਣ ਵਾਲੀ ਗੱਲ ਈ।
ਸਹੀ ਗੱਲ, ਰੋਟੀ ਨਹੀਂ ਖਾਧੀ ਜਾਂਦੀ।
ਹਨਾ? ਨਾ।
ਤੇ ਨਾ ਕੁਛ ਧਰਨ ਧਰਾਉਣ ਤੇ ਨਾ ਕੋਈ ਜੀ ਕਰਦਾ ਈ ਤੇ ਫਿਰ ਤਾਂ ਆਈ ਆ, ਕੁਛ ਨਹੀਂ ਲੱਭਦਾ ਵੀ ਕੀ ਨਾ ਧਰੀਏ ਤੇ ਕੀ ਨਾ ਖਾਈਏ। ਐਂ ਲਾ ਲਾ ਕੇ ਤੇ ਰੋਟੀ ਰੱਜ ਕੇ ਖਾਧੀ ਜਾਂਦੀ।
ਸਿਆਲ 'ਚ ਰੋਟੀ ਰੱਜ ਕੇ ਖਾ ਲਈਦੀ, ਇੱਕ ਫਾਇਦਾ ਹੈਗਾ ਈ। ਗਾਜਰਾਂ ਬਣਾ, ਗੋਭੀ ਬਣਾ, ਆਲੂ ਵਾਲੀਆਂ ਲਾ, ਕਿੰਨੇ ਸਵਾਦ ਲਾ ਲਈਦੇ ਸਿਆਲ 'ਚ।
ਹੁਣ ਆਲੂ ਵਾਲੀਆਂ ਰੋਟੀਆਂ ਨੀ ਚੰਗੀਆਂ ਲੱਗਦੀਆਂ, ਜੀ ਨਹੀਂ ਕਰਦਾ।
ਹੁਣ ਨੀ ਜੀ ਕਰਦਾ। ਪਤਾ ਨਹੀਂ ਹੁਣ ਤਾਂ ਮੌਸਮ ਜਿਹਾ ਦਿਨ ਹੀ ਏਦਾਂ ਦੇ ਹੈਗਾ, ਤਾਂ ਦਾਲਾਂ ਦੂਲਾਂ ਨੂੰ ਵੀ ਨਹੀਂ ਕਰਦਾ ਏਡਾ। ਭੁੱਖੇ ਹੀ ਰਹਿਣ ਵਾਲੀ ਗੱਲ ਈ।
ਅੱਗੇ ਆਖਦੇ ਵੀ ਰੋਟੀ ਨਹੀਂ ਰੱਜ ਕੇ ਖਾਧੀ ਜਾਂਦੀ। ਰੋਟੀ ਬਹੁਤ ਘੱਟ ਖਾਧੀ ਜਾਂਦੀ।
ਇਹ ਦਿਨ ਹੀ ਏਦਾਂ ਦੇ ਆ ਜਾਂਦੇ। ਆ ਵੇਖ ਲੋ, ਸੱਸ ਨੇ ਚੀਰਤਾ ਵਾ, ਦਵਾ ਦਵ ਪਾਤਾ ਕੁੱਕਰ 'ਚ। ਆ ਵੇਖ ਲਾ, ਹੁਣ ਵਿਚਾਰੀ ਨੇ ਤੜਕਾ ਵੀ ਤਾਂ ਸੱਸ ਨੇ ਚੀਰ ਦੇਣਾ। ਹਜੇ ਪੰਮੋ ਆਂਹਦੀ, ਮੈਂ ਕੱਲੀ, ਮੈਂ ਕੱਲੀ।
ਤੇ ਮੈਂ ਕੱਲੀ ਆ ਤੇ ਤੁਸੀਂ ਦੋ।
ਤੇ ਤੇਰੀ ਜਿਹੜੀ ਸੱਸ ਵਿਚਾਰੀ, ਇਹਦਾ ਨਾਂ ਹੀ ਨਹੀਂ ਹੈਗਾ।
ਬੈਠੀ ਨੇ ਕਰਨਾ, ਜਿਹੜਾ ਫੜਾ ਦੇ ਤੇ ਭੱਜੇ ਦੌੜੀ ਇਹਨੂੰ, ਇਹਨੂੰ ਚੱਲ ਪੰਮੂ, ਉਹਨੂੰ ਚੱਲ ਪੰਮੂ।
ਤੇ ਲੈ, ਇੰਨਾ ਹੀ ਥੋੜਾ ਜਿਹੜਾ ਤੜਕਾ ਚੀਰ ਦੇਣ ਲੱਗੀ, ਹੁਣ ਸਾਗ ਚੀਰਤਾ।
ਕਿ ਜਾਂ ਤੁਸੀਂ ਬਰੋਬਰ ਦਾ ਭੱਜ ਭੱਜ ਕੇ ਕਰ ਲੈਣਾ।
ਤਾਈ ਤੂੰ ਇੱਕ ਮੁੰਡਾ ਹੋਰ ਜੰਮ ਲੈਣਾ ਇਹਦਾ ਲਾਹਮਾ ਲਾਹ ਦੇਣਾ।
ਸੱਦ ਦੇ ਬੰਦਾ।
ਉਹ ਮੁੰਡਾ ਮਾੜਾ ਜਿਹੜਾ ਤੁਰਿਆ ਫਿਰਦਾ, ਉਹ ਮੁੰਡਾ ਹੁੰਦਾ।
ਮੁੰਡਾ ਵੀ ਨਾ ਹੁੰਦਾ, ਚੱਲ ਉਹ ਕੰਮ, ਕੀ ਕਹਾਂ।
ਕੀ ਕਰਦੇ ਐਵੇਂ? ਵੇਖ ਕਿੱਡੀ ਹਿਲਤੀ ਆ। ਆਹ ਜੋੜ ਨਹੀਂ ਆ, ਆਹ ਵਾਲਾ, ਜਿਹਦੇ ਨਾਲ ਇਹ ਘੁੰਮਦਾ ਫਿਰਦਾ, ਉਹਨੂੰ ਕਹਿੰਦਾ ਕੱਖ ਕਿਉਂ ਨਹੀਂ? ਬਚਿੱਤਰ ਨੂੰ ਤਾਂ ਸਮਝਦੇ ਹੀ ਕੱਖ ਨਹੀਂ। ਆਪਣੇ ਪਾਪੇ ਨੂੰ ਕੁੱਟ ਦਿੱਤਾ ਇਹਨਾਂ ਦੋਵਾਂ ਮੁੰਡਿਆਂ ਨੇ। ਇਹ ਸ਼ੇਰ ਸੂਤਰ ਆਉਣ ਵਾਲਾ ਵਾ। ਹਾਂ। ਤੈਨੂੰ ਮੈਂ ਦੱਸਾਂ ਲੜਾਕੀਏ ਜੀਏ। ਆ ਮੇਰੇ ਫੋਨ ਤੇ ਵੇਲਾ ਉਵੇਂ ਗੇਮ ਚੱਲਣ ਡਈ।
ਨਿੱਕੀ ਹੈ। ਕੀ ਉਹ ਰੋਸਾ ਕਾਹਲੀ ਤੇਰਾ? ਜਾ ਵਾਰਸ ਪਿੱਛੇ ਭਾ ਕੇ ਛੱਡ ਆ, ਪਿੱਛੇ ਭਾ ਕੇ ਛੱਡ ਆ। ਆ ਵਾਰਸ ਗਿਆ ਛੱਡਣ ਉਹਨੂੰ।
ਮੈਂ ਕਿਹਾ ਇਹਨਾਂ ਦੇ ਮਾੜਾ ਮਾੜਾ ਪਾਣੀ ਪਾ ਦੇਣਾ, ਸਵੇਰੇ ਠੰਡ, ਸਵੇਰੇ ਨਾ ਨਹਾਇਆ ਕਰੋ ਇਹਨਾਂ ਨੂੰ।
ਪਾਣੀ ਤੇ ਲਾ ਲਈਏ ਫਿਰ ਗਰਮ।
ਆਹੋ, ਸਵੇਰੇ ਹਜੇ ਠੰਡ ਜੇ, ਹਜੇ ਮੌਸਮ ਨਹੀਂ, ਹੁਣ ਜ਼ੁਕਾਮ ਜ਼ੁਕੂਮ ਲਵਾ ਕੇ ਬਹਿਣਗੇ।